ਜਿਹੜੇ ਅਵਾਰਾ ਪਸ਼ੂ ਜਾਨਵਰ ਆਮ ਗਊਸ਼ਾਲਾਵਾਂ ਹੋਣੇ ਚਾਹੀਦੇ ਆ, ਉਹ ਸੜਕਾਂ ਕੇ ਉੱਪਰ ਘੁੰਮ ਰਹੇ ਆ। ਆਪਾਂ ਹਰ ਰੋਜ਼ ਦੇਖੀਏ ਕਿ ਸੜਕਾਂ ਕੇ ਉੱਪਰ ਕਈ ਵਾਰੀ ਅਵਾਰਾ ਗਊਆਂ ਕੇ ਗੈਲ, ਅਵਾਰਾ ਜਿਹੜੀਆਂ ਸਾਂਢ ਢੱਠੇ ਆ, ਉਹਨਾਂ ਕੇ ਗੈਲ ਐਕਸੀਡੈਂਟ ਹੋ ਜਹਾਂ, ਉਹ ਕਿਸੇ ਨਾ ਕਿਸੇ ਕੀ ਮੌਤ ਦਾ ਕਾਰਨ ਵੀ ਬਣ ਜਹਾਂ। ਪਰ ਸਭ ਤੋਂ ਬੜੀ ਗੱਲ ਜੋ ਆ ਵੀ ਉਹ ਜਿਹੜੇ ਅਵਾਰਾ ਪਸ਼ੂ ਆ, ਉਹਨਾਂ ਦਾ ਆਪਦਾ ਨੁਕਸਾਨ ਵੀ ਇਸਕੇ ਵਿੱਚ ਹੋਆ। ਸੋ ਅਸੀਂ ਇਸੇ ਤਰ੍ਹਾਂ ਇੱਕ ਘਟਨਾ ਦੇਖ ਰਹੇ ਹਾਂ ਤੇ ਪਿੱਛੇ ਤੁਸੀਂ ਦੇਖ ਸਕੋ ਵੀ ਉਹ ਬੰਦੇ ਲੱਗ ਰਹੇ ਆ ਨਾਲੇ ਦੇ ਵਿੱਚ। ਅਸਲ 'ਚ ਨਾਲੇ ਦੇ ਵਿੱਚ ਨਾ ਇੱਕ ਸਾਂਢ ਆ ਜਿਹੜਾ ਉਹ ਡਿੱਗ ਪਿਆ, ਨਾਲੇ ਦੇ ਵਿੱਚ ਡਿੱਗ ਪਿਆ, ਤਾਂ ਜਿਸਕੇ ਗੈਲ ਆ ਵੀ ਮਤਲਬ ਉਸ ਸਾਂਢ ਕੀ ਡੈਥ ਹੋ ਗਈ, ਉਹ ਵਿਚਾਰਾ ਮਰ ਗਿਆ। ਕਾਰਨ ਕੀ ਆ ਕਿ ਸ਼ਾਇਦ ਕਿਤੇ ਨਾ ਕਿਤੇ ਉਹ ਰਾਤ ਸਾਰੀ ਰਾਤ ਡਿੱਗਿਆ ਪਿਆ ਹੋਣਾ, ਰਾਤ ਕਿਸ ਟਾਈਮ ਉਹ ਡਿੱਗਿਆ ਕਿਸੇ ਨੂੰ ਕੁਝ ਨਹੀਂ ਪਤਾ। ਪਰ ਬੜੀ ਗੱਲ ਜੋ ਆ ਵੀ ਸਾਂਢ ਕੀ ਡੈਥ ਹੋ ਗਈ, ਲੋਕਾਂ ਨੂੰ ਬਹੁਤ ਦੁੱਖ ਆ, ਆਲੇ ਦੁਆਲੇ ਕੇ ਲੋਕਾਂ ਨੂੰ ਜਾਂ ਫਿਰ ਜਿਨ੍ਹਾਂ ਦਾ ਘਰ ਆ ਲਵਾ ਉਹ ਵੀ ਬਹੁਤ ਦੁੱਖ ਮਨਾ ਰਹੇ ਆ ਵੀ ਸ਼ਾਇਦ ਅਸੀਂ ਟਾਈਮ 'ਤੇ ਉੱਠ ਜਾਂਦੇ। ਪਰ ਕਿ ਇਸਕਾ ਇਸ ਮਾ ਕਿਸੇ ਦਾ ਕਸੂਰ ਨਹੀਂ ਹੈ, ਕਿਉਂਕਿ ਅਸਲ ਦੇ ਵਿੱਚ ਜੋ ਚੀਜ਼ ਜਿਹੜੇ ਗਊਸ਼ਾਲਾ ਖੋਲ ਰੱਖੀਆਂ ਉਹਨਾਂ ਗਊਸ਼ਾਲਾ ਵਾਲਿਆਂ ਨੂੰ ਸਮਝਣੀ ਚਾਹੀਦੀ ਆ ਵੀ ਜਿਹੜੇ ਅਵਾਰਾ ਛੱਡ ਰੱਖੀਆਂ ਸਾਂਢ ਜਾਂ ਗਊਆਂ, ਉਹਨਾਂ ਨੂੰ ਟਾਈਮ ਪਾਸ ਸਾਂਭਿਆ ਜਾਵੇ। ਹੁਣ ਜਦ ਉਹ ਸਾਂਢ ਆ ਵਿਚਾਰਾ ਗਿਰ ਗਿਆ, ਉਸ ਤੋਂ ਬਾਅਦ ਉਸਕਾ Resque ਕਰਨ ਵਾਸਤੇ ਵੀ ਮਤਲਬ ਕੋਈ ਗਊਸ਼ਾਲਾ ਤੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਸਰਕਾਰੀ ਅਧਿਕਾਰੀ ਨਹੀਂ ਪਹੁੰਚਿਆ। ਆਮ ਪਿੰਡ ਕੇ ਲੋਕ ਆ ਜਿਹੜੇ ਉਹੀ Resque ਕਰ ਰਹੇ ਆ ਉਸਕਾ। ਆਜੋ ਮੈਂ ਤੁਹਾਨੂੰ ਨੇੜੇ ਤੇ ਦਿਖਾ ਦੇਣਾ ਥੋੜਾ ਜਿਹਾ।
ਉਹ ਨਹੀਂ, ਕੁਛ ਨਹੀਂ ਹੁੰਦਾ ਮੇਰਾ। ਉਹਨੂੰ ਪੱਟਣਾ ਨਾਲੇ ਨੂੰ ਤੁਸੀਂ ਹੱਥ ਦਾ ਲਵਾ ਦੋ।
ਤੁਸੀਂ ਦੇਖ ਸਕੋ ਵੀ ਕੋਸ਼ਿਸ਼ ਚੱਲ ਰਹੀ ਆ, ਦੇਖੋ ਲੋਕ ਆਪ ਜ਼ੋਰ ਨਾਲ ਕੱਢ ਰਹੇ ਆ, ਪਰ ਕਿਤੇ ਨਾ ਕਿਤੇ ਸਾਂਢ ਦਾ ਵਿਚਾਰਾ ਜਿਹੜਾ ਇਸਕਾ ਸਰੀਰ ਭਾਰੀ ਆ ਜਾਂ ਫਿਰ ਰਾਤ ਨੂੰ ਮਰਨ ਕੇ ਕਰਕੇ ਇਸਕਾ ਸਰੀਰ ਵੀ ਫੁੱਲ ਗਿਆ।
ਫੁੱਲ ਗਿਆ। ਉਹ ਕਾਹਨੂੰ ਫੁੱਲਿਆ ਮੇਰਾ ਇਹ?
ਜੋ ਨਾਲਾ ਪਟਾ
ਉਹ ਨਹੀਂ ਹੁੰਦਾ ਕੁਛ।
ਉਹ ਹੇਠਾਂ ਹੀ ਜਾ ਰਿਹਾ ਜੇ ਤੁਸੀਂ।
ਬਾਕੀ ਤੁਸੀਂ ਦੇਖੋ ਕੋਸ਼ਿਸ਼ ਚੱਲ ਰਹੀ ਆ, ਨਹੀਂ JCB ਮੰਗਾਈ ਆ, ਫਿਰ JCB ਨਾਲ ਕੱਢਿਆ ਜਾਏਗਾ।
ਚਲੋ ਟਰੈਕਟਰ ਨੂੰ ਪਾਈਏ।
ਨਿਕਲ ਗਿਆ, ਖਿੱਚ ਲਓ ਬਸ।
ਉਹ ਨਿਕਲ, ਉਹ ਕੱਢਣਾ ਹੀ ਯਾਰ, ਸੰਗਲ ਰਖਾਉਣਾ ਇਹਨਾਂ ਮਰ ਜਾਗਾ।
ਅੱਛਾ ਅੱਛਾ ਅੱਛਾ, ਸੰਗਲ
ਹੋਰ ਸੰਗਲ ਲਗਾ ਤਾਂ ਹੀ ਨਿਕਲੇਗਾ।
ਇਹ ਲੈ।
ਇਹਦੇ ਰਸਾ ਸੰਗਲ ਪਾ ਦੇਗਾ ਹੁਣ ਤਾਂ।
ਲੈ ਚਲੋ ਲੈ ਚਲੋ ਚਲੋ ਚਲੋ।
ਤੁਸੀਂ।
ਚੱਲ ਲੰਮਾ ਬਾਹਰ ਇਹਨੂੰ।
ਪਾਲਾ ਸੰਗਲ ਪਾਲਾ। ਉਹ ਥੱਪੜੇ ਦਿਖਾਉਣਾ ਹੋਰ ਤਾਂ ਨਹੀਂ।
ਵਹਾਂ ਕਿਤੇ ਦੂਰ ਤਾਂ ਨਹੀਂ ਕਰਦਾ ਜੋ।
ਨਾ ਨਾ ਸੰਭਲ
ਨਾਲਾ ਪੱਟ ਦੋ, ਢਿੱਡ ਪੱਟ ਦੇਗਾ ਨਾਲੇ ਦੇ ਵਿੱਚ ਖੁੱਲ ਗਿਆ।
ਨਹੀਂ
ਮੜਾ ਜਾਣਾ ਨਾ ਉਹ ਕਹਿੰਦੇ
ਫਸਾ ਪਿਆ ਨਾ ਕਾਲੇ ਜਿਹੇ ਨੇ ਮਾਰਿਆ ਹੈ। ਉਹ ਕਹਿੰਦੇ ਯਾਰ ਸਾਲਾ ਕਿੱਥੇ ਆ ਗਿਆ ਹੈ।
ਥੱਪੜ ਚੱਕ ਲੈ ਉਹਨਾਂ ਵਾਲਾ ਪੱਟ।
ਮੈਂ ਕਰਦਾ ਕਾਨੂੰ ਭੈਣ ਕਾ ਯਾਰ, ਉਹ ਕੱਲ ਚਾਰ ਵਜੇ ਆਇਆ
ਨਾਲਾ ਪੱਟ ਦੋ ਨਹੀਂ ਨਾਲਾ ਧੱਕਾ ਕਰ ਰਿਹਾ ਨਾਲਾ ਪੱਟ ਕਰ ਇੰਨੇ ਬੰਦੇ ਨੇ।
ਤੁਰਿਆ ਨਹੀਂ ਉਹ। ਮੈਂ ਤਾਂ ਕਹਿ ਤਮਾ ਹੋਰ ਮਾਰ ਗਾ। ਖਿੱਚ ਕਰ ਖੋਰ ਹਾਂ ਪਾਲਾ ਸੱਪੜ ਸੱਬਲ ਉਹਦੇ
ਇੱਕ ਦਾੜਾ ਦੇੜ ਲਊਗਾ
ਫਿਰ ਵੀ ਪਾਟ ਜਾਏਗਾ ਵਿਚਾਲੇ ਤੇ।
ਸਿੱਧਾ ਚੱਕ ਲੇਗਾ ਉੱਪਰ ਨੂੰ ਕੇ।
ਜੋ ਵੀ ਜਿਹੜੇ ਉਹਨੂੰ ਪੱਟੇ ਬਿਨਾਂ ਤਾਂ ਉਹ ਨਹੀਂ ਨਿਕਲਦਾ ਗਾ ਉਹ। ਹੂੰ
ਜੋ ਬਾਅਦ ਚ ਮਰਿਆ ਹੋਣਾ, ਪਹਿਲੀ ਮਰ ਗਿਆ
ਮਰਿਆ ਤਾਂ ਬਾਅਦ ਚੋਂ
ਲਗਾਤਾਰ ਮਰਿਆ।
ਰਾਤ ਦੀ ਗੱਲ ਰਾਤ।
ਰਾਤ ਦੀ ਗੱਲ ਆ। ਹੁਣ ਜੇਸੀਬੀ ਬੁਲਾਈ ਗਈ ਆ, ਦੇਖੋ ਤੁਸੀਂ ਵੀ, ਕਿਉਂਕਿ ਬੰਦਿਆਂ ਨੇ ਬਹੁਤ ਜ਼ੋਰ ਮਾਰ ਕੇ ਦੇਖ ਲਿਆ, ਬੰਦਿਆਂ ਤੇ ਨਹੀਂ ਨਿਕਲਿਆ। ਉਸ ਤੋਂ ਬਾਅਦ ਹੁਣ ਜੇਸੀਬੀ ਨਾਲ ਕੱਢਣ ਦੀ ਕੋਸ਼ਿਸ਼ ਕਰੀ ਜਾਏਗੀ।
ਪਾਣੀ ਪੈ ਗਿਆ ਪੂਰਾ।
ਜੇਸੀਬੀ ਆਈ ਆ ਹੁਣ ਕੱਢਣ ਵਾਸਤੇ।
ਨਾਲੇ ਮਾ ਤੇ ਕੱਢਣ ਤੇ ਬਾਅਦ ਹੁਣ ਸਾਂਢ ਨੂੰ ਨਮਾਇਆ ਜਾ ਰਿਹਾ, ਕਿਉਂਕਿ ਸਾਂਢ ਨੂੰ ਗਊ ਕਾ ਜਾਇਆ ਕਿਹਾ ਜਾਹਾ ਔਰ ਗਊ ਨੂੰ ਭਾਰਤੀ ਵਿੱਚ ਪੂਜਿਆ ਜਾਵਾ। ਗਊ ਨੂੰ ਇੱਕ ਧਾਰਮਿਕ ਚਿੰਨ੍ਹ ਕੇ ਵਜੋਂ ਪੂਜਿਆ ਜਾਹਾ, ਗਊ ਕੀ ਪੂਜਾ ਵੀ ਕਰੀ ਜਾਹਾ। Hindu ਧਰਮ ਕੇ ਵਿੱਚ ਗਊ ਨੂੰ gaumata ਕਹਿ ਕਾ ਮੰਨਿਆ ਜਾਹਾ। ਇਸ ਕਰਕੇ ਸਾਂਢ ਆ ਜਿਹੜਾ ਉਸਕੀ ਵੀ ਕਿਤੇ ਨਾ ਕਿਤੇ ਦਿਲਾਂ ਦੇ ਵਿੱਚ ਰਿਸਪੈਕਟ ਕਰੀ ਜਾਹਾ। ਸਾਂਢ ਨੂੰ ਵੀ ਇੱਕ ਪਿੰਡਾਂ ਦੇ ਵਿੱਚ ਆਮ ਸਿਆਣੇ ਕਹਿਦਾ ਵੀ ਸਾਂਢ ਹੋਆ ਜਿਹੜਾ ਉਹ ਖੇੜੇ ਦਾ ਰੂਪ ਹੋਆ। ਖੇੜਾ ਹੁਣ ਸ਼ਹਿਰ ਵਾਲੇ ਲੋਕਾਂ ਨੂੰ ਸ਼ਾਇਦ ਉਸਕੇ ਬਾਰੇ ਮੈਂ ਖੇੜੇ ਕੇ ਔਰ ਸਾਂਢ ਕੇ ਸੰਬੰਧ ਕੇ ਬਾਰੇ ਮੈਂ ਘੱਟ ਪਤਾ ਹੋਵੇ, ਪਰ ਪਿੰਡਾਂ ਦੇ ਵਿੱਚ ਸਿਆਣੇ ਦੱਸਾਂ ਵੀ ਜਿਹੜਾ ਸਰਕਾਰੀ ਸਾਂਢ ਛੱਡੇ ਵੇ ਹੋਆ ਉਹ ਖੇੜੇ ਦਾ ਰੂਪ ਹੋਆ। ਇਸ ਕਰਕੇ ਲੋਕ ਇਹਨਾਂ ਨੂੰ ਨਮਾਣਾ ਧਮਾਣਾ, ਇਹਨਾਂ ਨੂੰ ਕੱਖ ਪਾਣੇ ਇਹਦਾ ਪੁੰਨ ਵੀ ਸਮਝਾਂ। ਔਰ ਹੁਣ ਤਾਂ ਜਦੋਂ ਇਸਕੀ ਡੈਥ ਹੋ ਗਈ ਤਾਂ ਇਸ ਨੂੰ ਪੂਰੇ ਸੰਸਕਾਰਾਂ ਕੇ ਗੈਲ, ਰੀਤੀ ਰਿਵਾਜਾਂ ਕੇ ਗੈਲ ਇਸਕਾ ਜਿਹੜਾ ਸੰਸਕਾਰ ਕਰਨਾ ਜੋ ਸਾਰਾ ਇੱਕ ਆਪਦਾ ਫਰਜ਼ ਸਮਝਿਆ ਜਾ ਪਿੰਡਾਂ ਦੇ ਵਿੱਚ ਆਮ ਲੋਕਾਂ ਦੁਆਰਾ। ਹੁਣ ਦੇਖੋ ਵੀ ਕਿਸ ਤਰ੍ਹਾਂ ਲੋਕ ਪੂਰੀ ਸਰਦਾ ਕੇ ਗੈਲ ਹੁਣ ਇਸਕੀ ਨਮਾਈ ਤਮਾਈ ਕਰ ਰਹੇ ਹਨ, ਜਿਸ ਤੋਂ ਬਾਅਦ ਹੁਣ ਇਸ ਨੂੰ ਲੈ ਜਾਇਆ ਜਾਏਗਾ ਇੱਕ ਪਿੰਡ ਦੇ ਵਿੱਚ ਜਿਹੜੀ ਮੰਡੀ ਆ ਉੱਥੇ ਕਹਿ ਰਹੇ ਆ ਵੀ ਉੱਥੇ ਦਫਨਾਇਆ ਜਾਏਗਾ ਇਸ ਨੂੰ। ਸਾਂਢ ਕੀ ਡੈੱਡ ਬੋਡੀ ਨੂੰ ਦੇਖੋ ਤੁਸੀਂ ਵੀ ਮੰਡੀ ਮੈਂ ਲੈ ਕੇ ਆ ਚੁੱਕੇ ਹਾਂ। ਔਰ ਦੂਜੇ ਪਾਸਾ JCB ਕੇ ਗੱਲ ਟੋਆ ਵੀ ਹੈ ਜਿਹੜਾ ਉਹ ਪੱਟਣਾ ਸ਼ੁਰੂ ਕਰ ਦਿਆ ਗਿਆ ਔਰ ਟੋਆ ਬਹੁਤ ਡੂੰਘਾ ਪੱਟਿਆ ਜਾਵੇਗਾ, ਕਿਉਂਕਿ ਸਾਂਢ ਕੀ ਬੋਡੀ ਕੇ ਹਿਸਾਬ ਕੀ ਗੱਲ ਟੋਆ ਜਿਹੜਾ ਬੜਾ ਡੂੰਘਾ ਪੱਟਣ ਲੱਗ ਗਿਆ। ਬਾਕੀ ਦੂਜੇ ਪਾਸਾ ਪਿੰਡ ਕੇ ਲੋਕ ਵੀ ਮੰਡੀ ਕੇ ਵਿੱਚ ਜਮ੍ਹਾਂ ਹੋਣੇ ਸ਼ੁਰੂ ਹੋ ਗਏ ਆ, ਕਿਉਂਕਿ ਸਾਂਢ ਕੇ ਸੰਸਕਾਰ ਕੇ ਵਿੱਚ ਸ਼ਾਮਲ ਹੋਣਾ ਵੀ ਇੱਕ ਪੁੰਨ ਦਾ ਕੰਮ ਸਮਝਿਆ ਜਾ, ਜਿਸ ਕਰਕੇ ਪਿੰਡ ਮਾ ਜਿਹਨੂੰ ਵੀ ਪਤਾ ਲੱਗ ਰਿਹਾ ਉਹ ਇਸ ਸਾਂਢ ਕੇ ਆਖਰੀ ਰਸਮਾਂ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚ ਰਿਹਾ। ਸੋ ਜਿਹੜਾ ਟੋਆ ਹੁਣ ਬਹੁਤ ਡੂੰਘਾ ਹੋ ਚੁੱਕਿਆ, ਤਕਰੀਬਨ ਸੱਤ ਅੱਠ ਫੁੱਟ ਡੂੰਘਾ ਜਿਹੜਾ ਇਹ ਟੋਆ ਪੱਟਿਆ ਜਾ ਚੁੱਕਿਆ, ਜਿਸ ਕਰਕੇ ਹੁਣ JCB ਕੀ ਮਦਦ ਗੈਲੇ ਹੁਣ ਇਸ ਸਾਂਢ ਨੂੰ ਇਸ ਟੋਏ ਕੇ ਵਿੱਚ ਆ ਜਿਹੜਾ ਰੱਖਿਆ ਜਾਵੇਗਾ, ਜਿਸ ਤੋਂ ਬਾਅਦ ਉਰੀ ਹੀ ਇਸਕੀ ਇੱਕ ਸਮਾਧੀ ਬਣਾ ਦਿੱਤੀ ਜਾਏਗੀ ਜਾਂ ਫਿਰ ਇਸ ਨੂੰ ਦਫਨਾ ਦਿਆ ਜਾਏਗਾ। ਸੋ ਦੂਜੇ ਪਾਸਾ ਹੁਣ ਪਿੰਡ ਕੇ ਲੋਕ ਆ ਜਿਹੜੇ ਉਹ ਵੀ ਪੂਰਾ ਪਹੁੰਚਣੇ ਸ਼ੁਰੂ ਹੋ ਗਏ ਬੜੀ ਗਿਣਤੀ ਦੇ ਵਿੱਚ। ਜੋ ਤੁਸੀਂ ਦੇਖ ਰਹੇ ਹੋ ਨੂਣ ਆ ਜਿਹੜਾ ਹਰੇਕ ਬੰਦਾ ਆਪਣੇ ਨਾਲ ਨੂਣ ਲੈ ਕੇ ਆ ਰਿਹਾ, ਕੋਈ ਕਿਲੋ, ਦੋ ਕਿਲੋ, ਪੰਜ ਕਿਲੋ, ਦਸ ਕਿਲੋ ਲੂਣ ਲੈ ਕੇ ਆ ਰਹੇ ਆ, ਕਿਉਂਕਿ ਲੂਣ ਪਾਣ ਕਾ ਕਾਰਨ ਇਹ ਹੋਆ ਵੀ ਲੂਣ ਗੈਲ ਇੱਕ ਤਾਂ ਹੱਡੀਆਂ ਜਿਹੜੀਆਂ ਉਹ ਗਲ ਜਹਾਂ ਛੇਤੀ, ਜਾਂ ਫਿਰ ਜਿਹੜੀਆਂ ਮਾਸ ਆ ਡੈੱਡ ਬੋਡੀ ਕਾ, ਉਹ ਛੇਤੀ ਗਲ ਜੇਗਾ, ਉਸਕੀ ਸਮੈਲ ਨਹੀਂ ਬਾਹਰ ਆਉਂਦੀ। ਇਹ ਤਾਂ ਸਾਇੰਟੀਫਿਕ ਕਾਰਨ ਹੋ ਗਏ। ਦੂਜੇ ਪਾਸਾ ਲੋਕਾਂ ਦੀ ਭਾਵਨਾ ਵੀ ਇਸ ਗੱਲ ਕੀ ਗੱਲ ਕੇ ਗੈਲ ਜੁੜੀ ਵੀ ਹੋਆ ਵੀ ਜਿਹੜਾ ਸਾਂਢ ਆ ਜਾਂ ਫਿਰ ਗਊ ਆ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਆ ਵੀ ਇਹਨਾਂ ਕੇ ਸੰਸਕਾਰ ਕੇ ਵਿੱਚ ਜੇਕਰ ਆਪਾਂ ਕਿਸ ਕੋਈ ਤਿਲ ਫੁੱਲ ਪਾਵਾਂਗੇ ਤਾਂ ਉਹ ਬਹੁਤ ਬੜਾ ਪੁੰਨ ਦਾ ਕੰਮ ਆ ਜਿਹੜਾ ਸਮਝਿਆ ਜਾਵਾ।
ਉਹ ਰੱਸੇ ਨਾ ਖੋਲਿਓ ਜੱਸੇ, ਖੋਲਿਓ ਨਾ ਰੱਸੇ ਤਾਂ ਚੱਕਿਆ ਜਾਏਗਾ ਜੋ
ਸੋ ਹਰੇਕ ਬੰਦਾ ਆਪੋ ਆਪਣਾ ਹਿੱਸੇ ਕਾ ਯੋਗਦਾਨ ਆਪੋ ਆਪਣੇ ਤਰੀਕੇ ਗੱਲ ਇਸ ਸਾਂਢ ਕੇ
JCB ਨਾਲੇ ਚੱਕਿਆ ਜਾਏਗਾ, ਬੰਦੇ ਕਿਤੇ ਨਹੀਂ ਚੱਕ ਤਾਰ ਸਕਦੇ ਉਹਨੂੰ।
ਸੰਸਕਾਰ ਕੇ ਵਿੱਚ ਪਾ ਰਿਹਾ। ਸੋ ਬਹੁਤ ਲੂਣ ਵੀ ਆ ਜਿਹੜਾ ਤੁਸੀਂ ਦੇਖ ਸਕੋ ਵੀ ਕਿੰਨਾ ਲੂਣ ਇਕੱਠਾ ਹੋ ਗਿਆ, ਤਕਰੀਬਨ ਕੁਆਂਟਲ ਕੇ ਹਿਸਾਬ ਨਾਲ ਲੂਣ ਆ ਜਿਹੜਾ ਉਹ ਇਕੱਠਾ ਹੋ ਚੁੱਕਿਆ।
ਰੱਸੇ ਤਾਂ ਇੱਥੇ ਹੀ ਰਹਿਣ ਦਿਓ।
ਔਰ ਬਹੁਤ ਬੜੀ ਗਿਣਤੀ ਦੇ ਵਿੱਚ ਹੋਰ ਵੀ ਲੋਕ ਲੂਣ ਲੈ ਕੇ ਆਏ ਰਹੇ ਆ ਹਲੇ, ਜਿਹਨੂੰ ਜਿਹਨੂੰ ਪਤਾ ਲੱਗ ਰਿਹਾ ਹਰੇਕ ਬੰਦਾ ਲੂਣ ਲੈ ਕੇ ਪਹੁੰਚ ਰਿਹਾ। ਔਰ ਦੂਜੇ ਪਾਸਾ ਹੁਣ ਇਸ ਢੱਠੇ ਨੂੰ ਟਰਾਲੀ ਮਾ ਤੇ JCB ਕੀ ਮਦਦ ਕੀ ਗੈਲ ਇਸ ਟੋਏ ਕੇ ਵਿੱਚ ਤਾਰਿਆ ਜਾਏਗਾ, ਕਿਉਂਕਿ ਲੋਕਾਂ ਕੇ ਬੰਦਿਆਂ ਕੇ ਬਸ ਕੀ ਖੇਡ ਨਹੀਂ ਹੈ ਇਸ ਨੂੰ ਜਿਹੜਾ ਕਿ ਇਸ ਟੋਏ ਕੇ ਵਿੱਚ ਤਾਰਨਾ, ਇਸ ਕਰਕੇ JCB ਕੀ ਮਦਦ ਲਈ ਜਾ ਰਹੀ ਆ। ਹੁਣ ਜੋ ਵੀ ਡਰ ਆ ਕਿ ਜੋ ਜਿਹੜਾ JCB ਆ ਇਸਕੇ ਵਿੱਚ ਸਾਕਾ ਇਹਨੂੰ ਚੱਕਣਾ ਠੀਕ ਵੀ ਆ ਜਾਂ ਗਿਰ ਨਾ ਜਾਵੇ, ਪਰ ਹੋਰ ਕੋਈ ਹੀਲਾ ਵੀ ਨਹੀਂ ਹੈ, ਹੋਰ ਕੋਈ ਰਸਤਾ ਵੀ ਨਹੀਂ ਹੈ, ਇਸ ਕਰਕੇ ਇਸੇ ਤਰੀਕੇ ਕੇ ਗੈਲ ਇਸ ਨੂੰ ਇਸ ਟੋਏ ਕੇ ਵਿੱਚ ਆ ਜਿਹੜਾ ਰੱਖਿਆ ਜਾ ਸਕਾ ਇੱਕ ਜਿਹੜੀ ਡੈੱਡ ਬੋਡੀ ਆ ਵਿਚਾਰੇ ਕੀ ਬਲਦ ਕੀ ਜਿਹੜੀ ਢੱਠੇ ਕੀ। ਔਰ ਤੁਸੀਂ ਦੇਖ ਸਕੋ ਆ ਵੀ ਕਿਉਂਕਿ ਜਿਹੜੀ ਗੱਲ ਆਪਾਂ ਕਰਕੇ ਹਟੇ ਆ ਵੀ ਵੀ ਸਤਿਕਾਰ ਆ ਜਿਹੜਾ ਉਹ ਪੂਰਾ ਕਰਿਆ ਜਾ ਇਸ ਤਰ੍ਹਾਂ ਜਿਹੜਾ ਬਲਦ ਆ, ਢੱਠਾ ਜਾਂ ਕੋਈ ਵੀ ਗਊ ਕਾ ਜਾਇਆ ਹਨਾ, ਉਹਨਾਂ ਦਾ ਪੂਰਾ ਸਤਿਕਾਰ ਕਰਿਆ ਜਾ, ਉਸਕੀ ਅੰਤਿਮ ਰਸਮਾਂ ਪੂਰੀਆਂ ਜਿਹੜੀਆਂ ਕਿ ਸੰਸਕਾਰਾਂ ਕੇ ਗੱਲ ਕਰੀਆਂ ਜਹਾਂ। ਦੇਖੋ ਵੀ ਥੱਲਾ ਲੋਕ ਲੈ ਕੇ ਆਏ ਆ ਜਿਹੜੇ ਆਪਦੇ ਕੰਬਲ ਲੋਈਆਂ ਵੀ ਉਹ ਵਿਛਾਈਆਂ ਜਾਈਆਂ ਪਹਿਲਾਂ, ਉਸ ਤੋਂ ਬਾਅਦ ਇਸਕੀ ਜਿਹੜੀ ਬੋਡੀ ਆ ਉਸਨੂੰ ਰੱਖਿਆ ਜਾਏਗਾ, ਫਿਰ ਉਸਕੇ ਉੱਪਰ ਲੂਣ ਪਾਇਆ ਜਾਏਗਾ। ਸੋ ਪੂਰੇ ਸਤਿਕਾਰ ਕੇ ਨਾਲ ਜਿਹੜੀਆਂ ਰਸਮਾਂ ਨਿਭਾਈਆਂ ਜਾਏਗੀਆਂ, ਹਰੇਕ ਬੰਦਾ ਆਪਣੇ ਨਾਲ ਕੋਈ ਕੰਬਲ ਲੈ ਕੇ ਆ ਰਿਹਾ, ਕੋਈ ਲੋਈ ਲੈ ਕੇ ਆ ਰਿਹਾ। ਦੇਖੋ ਚਿੱਟੀਆਂ ਲੋਈਆਂ ਵੀ ਆ ਜਿਹੜੀਆਂ ਲੋਕ ਲੈ ਕੇ ਆਏ ਆ, ਜੋ ਇਸ ਟੋਏ ਕੇ ਵਿੱਚ ਵਿਛਾ ਗਾ ਪਹਿਲਾਂ ਐਨ ਫਿਰ ਪੂਰੇ ਸਤਿਕਾਰ ਕੇ ਗੈਲ ਇਸ ਬਲਦ ਨੂੰ, ਇਸ ਢੱਠੇ ਨੂੰ ਜਿਹੜਾ ਇਸਕੇ ਉੱਪਰ ਪਾਇਆ ਜਾਏਗਾ, ਫਿਰ ਉਸ ਤੋਂ ਬਾਅਦ ਜਿਹੜਾ ਇਸਕੇ ਉੱਪਰ ਲੂਣ ਪਾਗਾ, ਫਿਰ ਇਸਕੀ ਅਰਦਾਸ ਜਿਹੜੀ ਅਰਦਾਸ ਬੇਨਤੀ ਆ ਗੁਰੂ ਘਰ ਕੇ ਭਾਈ ਜੀ ਦੇ ਕਰਵਾ ਕਾ, ਫਿਰ ਉਸ ਤੋਂ ਬਾਅਦ ਇਸਕੇ ਉੱਪਰ ਮਿੱਟੀ ਪਾਈ ਜਾਏਗੀ।
ਇਹਨਾਂ ਨੂੰ ਤਾਰ ਵੀ ਕੱਢੋ ਹੁਣ। ਉਹ ਕੰਬਲੀ ਸਿੱਟ ਤੇ ਕੰਬਲਾਂ ਦੇ ਆਪਣੇ ਕੱਢੋ ਨਾ ਬਾਹਰ।
ਫੜ ਲਓ ਬਾਈ ਦੋ ਜਣੇ।
ਆਰਾਮ ਨਾਲ ਆ ਜਾ।
ਮਾੜੇ ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ ਵੀ।
ਥੋੜਾ ਥੋੜਾ ਪਾ ਦਿਓ, ਥੋੜਾ ਗੇਰ ਦੇ ਵਿਚਾਲੇ ਪੈਂਦਾ।
ਮਾੜੇ ਜਿਹਾ ਪਿੱਛੇ ਹੋ ਜਾਓ। ਉਹ ਗੇੜਾ ਖਾ ਜਾ ਕਈ ਵਾਰੀ ਉਹ JCB। ਬਾਈ ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ ਹੋ, ਪਿੱਛੇ ਹਟੇ। ਨਾ ਨਾ, ਟਰੈਕਟਰ ਬੰਦ ਕਰਾ ਦਿਓ ਯਾਰ।
ਟਰੈਕਟਰ ਬੰਦ ਕਿਉਂ ਹੋਏਗਾ? ਟਰੈਕਟਰ ਫਿਰ ਅੱਗੇ ਨੂੰ ਹੋਏਗਾ।
ਆਹੋ,
ਉਹ ਤਾਂ ਏਰੀ ਨਹੀਂ ਲਿਆ।
ਇਹ
ਠੀਕ ਹੈ, ਗਿਰ ਗਿਆ
ਠੀਕ ਠੀਕ ਹੈ, ਗਿਰ ਗਿਆ ਉਹ।
ਹਨਾ। ਹਾਂ,
ਖੋਲ ਦੇ ਰੱਸੇ ਰੁੱਸੇ ਖੋਲ ਦੇ ਸਮਾਰ।
ਸਹੀ ਹੋ ਗਿਰ ਗਿਆ।
ਆ ਜਾਣ ਤਾਂ
ਬਾਦਲ ਤਾਂ ਬਾਈ।
ਉਹ ਤਿਲਕ ਗਿਆ ਉੱਪਰ ਨੂੰ ਮੋੜੀ ਵੀ ਹੁੰਦੀ ਨਾ, ਫੇਰ ਨਹੀਂ ਉਹ ਹੋਈ ਵੀ।
ਚੱਲ ਗਿਰ ਗਿਆ ਸਹੀ ਐਨ ਸੈੱਟ। ਸਹੀ ਗਿਰ ਗਿਆ। ਐਨ ਸਹੀ ਇਹਦਾ ਰੱਸਾ ਨਿਕਲ ਗਿਆ, ਇੱਕ ਬਾਂਗ ਮਾ ਪਾਇਆ, ਦੋ ਮਾ ਬਣਦਾ। ਚੱਲ ਨਾ ਠੀਕ ਆ ਫਿਰ।
ਮੂੰਹ ਬਾਬਾ ਦੇਖ ਕੇ, ਉਹ ਮੂੰਹ ਬਾਬਾ ਦੇ ਕਾਕੇ ਵਿੱਚ ਜਾ ਤੂੰ ਰੇ, ਉਹ ਕਾਕੇ ਆ ਜਾ ਉਰੇ ਤਾਂ ਖਿੱਚ ਲਿਆਂਗੇ, ਆ ਜਾ।
ਉਹ ਹਜੇ ਨਾ ਪਾ, ਹਜੇ ਮੇਰਾ ਰੱਸੇ ਦਾ ਖੋਲ ਦਿੰਦੇ। ਉੱਤੇ ਜਾਣਾ ਹੀ ਜਾਣਾ ਸਿਆਣ ਖੋਲ ਦੇਣੇ ਸਾਰੇ ਪਾ ਦੇ।
ਆ ਜਾ ਬਿੰਦੇ ਤੂੰ ਆ ਜਾ।
ਉਹ ਕੋ ਖੜ ਜਾ, ਇਹਨਾਂ ਨੂੰ ਕਰ ਦਿੰਦੇ, ਮੇਰੇ ਤੇ ਫੜਾ ਨਹੀਂ ਜਾਣਾ।
ਦੋ ਤੈਨੂੰ ਖਿੱਚ ਲਿਆਂਗੇ, ਤੈਨੂੰ ਟੈਨਸ਼ਨ ਨਹੀਂ ਲੈ ਬੋਦਾ ਦਾ।
ਖੜ ਜਾ, ਕੋਈ ਨਹੀਂ ਹੈਗੇ ਦੋ ਜਣੇ, ਫਿਰ ਜ਼ਿਆਦੇ ਬੰਦੇ ਕੀ ਕਰੇਂਗੇ?
ਚੰਗੀ ਤਰ੍ਹਾਂ ਹੋ ਗਿਆ, ਉਹ ਮੂੰਹ ਕੇ ਕੋਲ ਤੇ ਮਿੱਟੀ ਜੀ ਪਰਾਂ ਕਰ।
ਆ ਸਮਾਰ ਕਾ ਕੱਢ ਦੇ
ਬੰਦੇ ਉੱਪਰ ਤੇ ਉਹ ਮਿੱਟੀ ਚੱਕ ਦੇ।
ਅਗਲੀ ਲੱਤਾਂ ਚੋਂ ਵੀ ਕੱਢ ਦੇ ਉਨਕੇ। ਸੰਗਲ ਵੀ ਕੱਢ ਦਿਓ ਸੰਗਲ।
ਬੰਨ ਕੇ ਕੁਛ ਨਹੀਂ ਹੁੰਦਾ।
ਉਹ ਥੋੜਾ ਰਹਿ ਜਾਏਗਾ, ਫੇਰ ਫੜਾ ਦਿਓ ਥੱਲਾ, ਪਹਿਲਾਂ ਉੱਪਰ ਦੇ ਪਾ ਦਿਓ। ਥੋੜਾ ਪਾ ਦਿਓ ਪਹਿਲਾਂ, ਪਹਿਲਾਂ ਪਾ ਦਿਓ ਇਤਰੀਓ।
ਉਹ ਪਾ ਦਿਓ ਕੱਪੜਾ ਪਾ ਦਿਓ।
ਉਹ ਕੱਪੜਾ ਪਾ ਦੇ ਭਾਂਤੇ ਮੂੰਹ ਪਰ, ਮੂੰਹ ਕੇ ਉੱਪਰ ਲਪੇਟ ਦੇ ਸਾਰੇ।
ਉਹ ਖੜ ਜਾ, ਉਹ ਬਾਅਦ ਚ ਪਾਵਾਂਗੇ।
ਉਹ ਕੋਈ ਨਹੀਂ, ਜੋ ਆਪੇ ਸੈੱਟ ਕਰ ਲਈ ਹੱਥਾਂ ਨਾਲ।
ਕੋਈ ਕੋ ਪਈਆਂ ਥੈਲੀ ਉਹਦਾ ਵੀ ਇੱਕ ਥੈਲੀ ਉਹ ਪਈ ਆ ਅੱਗਾ ਖਾਲੀ ਹੈ, ਖਾਲੀ ਥੈਲੀ ਪਈ ਆ ਇੱਧਰ ਦੇਖੀ। ਉਹ ਅੱਗਾ ਕੱਪੜੇ
ਆਓ ਕੱਪੜੇ ਚੱਕੋ।
ਉਹ ਪਹਿਲਾਂ ਇੱਕ ਲੋਈ ਜੀ ਪਾ ਦਿਓ, ਉੱਪਰ ਪਾ ਦਿਓ ਸਾਰੇ ਜੋ।
ਇੱਕ ਇੱਕ ਕੱਪੜੇ ਦੋ ਦੋ ਹੀ ਬੰਦੇ ਫੜ ਦੇ ਕਰੋ, ਫੜ ਕਰੋ।
ਫੜੀ ਬਈ,
ਚਲੋ ਇਹ ਕਰਦੇ ਲੈ, ਫੜ ਲੈ ਨੂਣ, ਫੜ ਲੈ, ਹੋਰ ਪਾ ਦੇ।
ਕੱਪੜੇ ਉੱਪਰ ਘੇਰ ਦਿਓ, ਉੱਪਰ ਘੇਰ ਦਿਓ, ਕੱਪੜੇ ਉੱਪਰ ਘੇਰ ਦਿਓ, ਕੱਪੜੇ ਸਾਰੇ ਪਾ ਦਿਓ।
ਹੋਰ ਫੜਾ ਦੋ ਕੱਪੜੇ, ਕੱਪੜੇ ਹੈਗੇ ਜੇ।
ਹਾਂ, ਇਸ ਤਰ੍ਹਾਂ ਭਾਈ ਦੋ ਬੰਦੇ ਫੜ ਲਏ ਕਰੋ ਇੱਧਰ ਉੱਧਰ।
ਉਹ ਲੋਈਆਂ ਥੱਲਾ ਦੱਬਦੀਆਂ ਉਹਨਾਂ ਨੂੰ, ਦੂਏ ਲੋਟ ਪਾ ਦਿਓ ਚੱਕਾ।
ਦੋ ਬੰਦੇ ਫੜੇ ਉਹਨੇ ਕੱਪੜਾ, ਇਕੱਲੇ ਬੰਦੇ ਕੱਪੜਾ ਨਹੀਂ ਮਿਲਦਾ ਹੈਗਾ। ਹਾਂ, ਇਸ ਤਰ੍ਹਾਂ ਪਾਈ ਲਓ।
ਉਹ ਬਸ ਬਸ, ਰਹਿਣ ਦੇ, ਰਹਿਣ ਦੇ, ਇੱਧਰ ਹੀ ਰਹਿਣ ਦੇ।
ਹਾਂ ਹਾਂ, ਇਸ ਤਰ੍ਹਾਂ ਫੜੇਗਾ। ਹਾਂ, ਸਹੀ ਹੈ ਬਾ।
ਬਣ ਤਾਂ ਨੂਨ ਗਾਲਦੇ ਆ, ਗਾਲਦੇ ਆ।
ਹੂੰ, ਮਗਰ ਬਾਦੇ ਮਗਰ ਮਗਰ ਦੇ।
ਬਸ ਆ ਜਾਓ ਬਾਹਰ, ਆ ਜਾਓ ਬਾਹਰ, ਆ ਜਾਓ ਬਸ।
ਤੁਹਾਨੂੰ ਦੇਖਣਾ ਦੇ ਉੱਪਰ ਜਿਹੜਾ ਹੈਗਾ, ਜਿਹੜਾ ਤੈਨੂੰ ਫੜਾਇਆ ਦਾ ਲਾਇਆ ਥੈਲੀ ਪਈ ਆ ਨੂੰ
ਲਓ।
ਫੇਂਕ ਦੇ ਬਈ, ਫੇਂਕ ਦੇ।
ਤੰਬੂ ਕੀ ਥੈਲੀ ਰਹਿ ਗਈ ਆ। ਫੇਂਕ ਦੇ, ਫੇਂਕ ਦੇ, ਫੇਂਕ ਦੇ।
ਆ ਫੜੀ ਵੀਰੇ।
ਸਿੰਧੀ ਆ ਬੱਲਾ।
ਅੱਗੇ ਨੂੰ, ਅੱਗੇ ਨੂੰ, ਬਸ ਅੱਗੇ ਨੂੰ।
ਆ ਸਿੰਘਾਂ ਪਾ ਕੇ ਉਹ ਮੂਹਰੇ ਪਾ ਦੇ।
ਬਾਹਰ ਬਾਹਰ ਕੱਢ ਦੇ।
ਬਹਿ ਰਹਿਣ ਦੇ ਵਿੱਚ।
ਆਪਣਾ ਪਾਣੀ ਕਰੇ ਕਰਦਾ।
ਇੱਕ ਖੁੰਝੇ ਦੇ ਮੈਂ ਰੱਖ ਦੇ ਗਲੀ, ਇੱਕ ਖੁੰਝੇ ਦੇ ਮੈਂ ਰੱਖ ਦੇ। ਆ ਵਿੱਚੇ ਸੁੱਟ ਦੇ ਖੁੰਝੇ ਦੇ।
ਬਾਹਰ ਆ ਜਾਓ, ਇਹਨਾਂ ਨੂੰ ਕੱਢੋ ਬਾਈ। ਆ ਜਾਓ ਇੱਧਰ ਨੂੰ ਆਓ ਤੁਸੀਂ ਬਾਹਰ।
ਰੱਸਾ ਜਿਹਾ ਲਮਕਾ ਲਿਓ, ਰੱਸਾ ਜਿਹਾ। ਜੋ ਇਮਾਂ ਬਿਠਾ ਲਿਓ, ਉਹ ਇਮਾਂ ਬਿਠਾ ਲਿਓ ਟੋਕਰੀ ਜੀ ਮਾਂ ਇਹਨਾਂ ਨੂੰ।
ਆ ਜਾ।
ਕਿਹਦਾ ਆ ਗਿਆ? ਦੋ ਰਹਿ ਗਏ।
ਬੰਤੇ ਤੂੰ ਦੁਖੀ ਜਾ ਵੀ ਕਹਿ ਰਿਹਾ ਤਾਂ ਘਰਾਂ ਦੇ ਦੁਖੀ ਆਂਗਾ। ਪਾ ਦੇ ਬਾਈ ਮਿੱਟੀ।
ਉਹ ਚੁੱਪ। ਦਸ ਚੱਲ ਦਸ ਚੱਲ ਮੜੇ।
ਉਹ ਕਾਹਨੂੰ ਪਾ ਰਿਹਾ ਰੋੜੇ ਕਾਤੇ ਗਏ ਕੌਣ
ਇੱਕ ਮਿੰਟ ਅਰਦਾਸ ਵੀਰੇ, ਇੱਕ ਮਿੰਟ, ਅਰਦਾਸ ਹੋ ਰਹੀ ਹੈ, ਅਰਦਾਸ ਹੋ ਰਹੀ ਹੈ।
ਅਰਦਾਸ ਹੋ ਰਹੀ ਹੈ, ਤੁਸੀਂ ਕਮਾਲ ਕਰ ਰਹੇ ਹੋ, ਅੰਦਰ ਬੰਦੇ ਬੈਠੇ ਆ।
ਵਾਹਿਗੁਰੂ।